ਬਿਹਾਗੜਾ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ। ਵਾਧ ਸੁਖ ਰੈਨੜੀਏ ਪ੍ਰਿਆ ਪ੍ਰੇਮ ਲਗਾ। ਘਾਟ ਦੁਖ ਨੀਂਦੜੀਏ ਪਰਸਉ ਸਦਾ ਭਗਾ। ਵਾਧ ਸੁਖ ਰੈਨੜੀਏ ਪ੍ਰਿਆ ਪ੍ਰੇਮ ਲੱਗਾ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਫਰਮਾਨ ਰਾਗ ਬਿਹਾਗੜਾ ਦੇ ਵਿੱਚ ਅੰਗ 544 ਦੇ ਉੱਪਰ ਦੂਸਰੇ ਘਰ ਜਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ, ਉਸ ਦਾ ਨਾਮ ਸੱਤ ਹੈ, ਉਹ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਮਿਲਦਾ ਹੈ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਵਾਧ ਸੁਖ ਰੈਨੜੀਏ ਪ੍ਰਿਆ ਪ੍ਰੇਮ ਲੱਗਾ। ਵਾਧ ਸੁਖ ਰੈਨੜੀਏ ਅਰਥਾਤ ਕਿ ਸਹਿਜ ਸਮਾਧੀ ਰੂਪੀ ਰਾਤੇ ਤੂੰ ਵਧਣਾ ਕਰ, ਕਿਉਂਕਿ ਮਹਾਰਾਜ ਕਹਿੰਦੇ ਪ੍ਰਿਆ ਪ੍ਰੇਮ ਲੱਗਾ, ਸਾਡਾ ਸਾਡੇ ਪਿਆਰੇ ਦੇ ਨਾਲ ਪ੍ਰੇਮ ਲੱਗਾ ਹੈ, ਪ੍ਰੇਮ ਪਿਆ ਹੈ। ਕਹਿੰਦੇ ਕਾਟ ਦੁਖ ਨੀਂਦੜੀਏ ਪਰਸਉ ਸਦਾ ਭਗਾ। ਘਾਟ ਦੁਖ ਨੀਂਦੜੀ ਅਰਥਾਤ ਕਿ ਅਗਿਆਨਤਾ ਰੂਪ ਦੁਖਦਾਈ ਨੀਂਦੇ ਤੂੰ ਘਟਣਾ ਕਰ, ਤਾਂ ਜੋ ਮਹਾਰਾਜ ਕਹਿੰਦੇ ਪਰਸਉ ਸਦਾ ਪਗਾ, ਅਰਥਾਤ ਕਿ ਅਸੀਂ ਸਦਾ ਹੀ ਆਪਣੇ ਪਿਆਰੇ ਦੇ ਪਗ ਪਰਸਦੇ ਰਹੀਏ, ਪਤੀ ਪਰਮੇਸ਼ਰ ਵਾਹਿਗੁਰੂ ਦੇ ਚਰਨ ਪਰਸਦੇ ਰਹੀਏ ਅਸੀਂ ਸਦਾ ਹੀ। ਸੋ ਮਹਾਰਾਜ ਕਹਿੰਦੇ ਪਗ ਧੂਰ ਬਾਂਛਉ ਸਦਾ ਜਾਚਉ ਨਾਮ ਰਸ ਬੈਰਾਗਨੀ। ਪ੍ਰਿਆ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ। ਪਗ ਧੂਰ ਬਾਂਛਉ ਸਦਾ ਜਾਚਉ। ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੈਂ ਸਦਾ ਹੀ ਤੁਹਾਡੇ ਪਗਾਂ ਦੀ ਧੂਰ ਅਰਥਾਤ ਚਰਨਾਂ ਦੀ ਧੂੜੀ ਨੂੰ ਬਾਂਛਦੀ ਹਾਂ, ਲੋਚਦੀ ਹਾਂ। ਸਦਾ ਜਾਚਉ ਅਰਥਾਤ ਕਿ ਸਦਾ ਹੀ ਯਾਚਨਾ ਕਰਦੀ ਹਾਂ, ਮੰਗਦੀ ਹਾਂ ਤੁਹਾਡੇ ਦਰ ਤੋਂ ਤੁਹਾਡੇ ਚਰਨਾਂ ਦੀ ਧੂੜ। ਨਾਮ ਰਸ ਬੈਰਾਗਨੀ, ਤੁਹਾਡੇ ਨਾਮ ਰਸ ਦੇ ਵਿੱਚ ਐਨ ਗੜੁੱਚ ਹੋਈ ਹੋਈ ਬੈਰਾਗਨੀ ਅਰਥਾਤ ਕਿ ਮਾਇਆ ਤੋਂ ਉਪਰਾਮ, ਸੰਸਾਰ ਤੋਂ ਵਿਰਾਗਵਾਨ ਜੀਵ ਰੂਪੀ ਇਸਤਰੀ। ਕਹਿੰਦੇ ਪ੍ਰਿਆ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ।
ਪ੍ਰਿਆ ਰੰਗ ਰਾਤੀ, ਆਪਣੇ ਪਿਆਰੇ ਦੇ ਰੰਗ 'ਚ ਰੰਗੀ ਹੋਈ, ਪ੍ਰੇਮ 'ਚ ਰੰਗੀ ਹੋਈ। ਸਹਿਜ ਮਾਤੀ, ਆਤਮਿਕ ਅਡੋਲਤਾ ਦੇ ਵਿੱਚ ਐਨ ਮਸਤ, ਸਹਿਜ ਦੇ ਵਿੱਚ ਪੂਰੀ ਤਰ੍ਹਾਂ ਮਸਤ। ਮਹਾ ਦੁਰਮਤਿ ਤਿਆਗਨੀ, ਔਰ ਬਹੁਤ ਵੱਡੀ ਖੋਟੀ ਮੱਤ ਨੂੰ ਤਿਆਗਣ ਵਾਲੀ ਮੈਂ ਪਾਤਸ਼ਾਹ ਜੀ ਤੁਹਾਡੇ ਕੋਲੋਂ ਤੁਹਾਡੇ ਚਰਨਾਂ ਦੀ ਧੂੜ ਮੰਗਦੀ ਹਾਂ। ਕਹਿੰਦੇ ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮਗਾ। ਬਿਨਵੰਤ ਨਾਨਕ ਧਾਰ ਕਿਰਪਾ ਰਹਉ ਚਰਣਹ ਸੰਗ ਲੱਗਾ। ਗਹਿ ਭੁਜਾ ਲੀਨੀ ਪ੍ਰੇਮ ਭੀਨੀ, ਪ੍ਰੇਮ ਦੇ ਵਿੱਚ ਭਿੱਜੀ ਹੋਈ ਦੀ ਮਹਾਰਾਜ ਕਹਿੰਦੇ ਮੇਰੀ ਪਤੀ ਪਰਮੇਸ਼ਰ ਵਾਹਿਗੁਰੂ ਨੇ ਬਾਂਹ ਫੜ ਲਈ। ਗਹਿ ਭੁਜਾ ਲੀਨੀ, ਕਹਿੰਦੇ ਮਿਲਨ ਪ੍ਰੀਤਮ ਸੱਚ ਮੱਗਾ, ਤੇ ਉਹ ਜਿਹੜਾ ਪ੍ਰੀਤਮ ਹੈ ਨਾ ਸਾਡਾ ਪਿਆਰਾ, ਉਹ ਸੱਚੇ ਮਾਰਗ ਤੇ ਚੱਲਦਿਆਂ, ਧਰਮ ਦੇ ਰਾਹ ਤੇ ਤੁਰਦਿਆਂ ਮਿਲਦਾ ਹੈ। ਕਹਿੰਦੇ ਬਿਨਵੰਤ ਨਾਨਕ ਧਾਰ ਕਿਰਪਾ ਰਹਉ ਚਰਣਹ ਸੰਗ ਲੱਗਾ। ਬਿਨਵੰਤ ਨਾਨਕ ਧਾਰ ਕਿਰਪਾ, ਬੇਨਤੀਆਂ ਕਰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਧਾਰਨ ਕਰੋ, ਸਾਡੇ ਤੇ ਮਿਹਰ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ। ਤਾਂ ਜੋ ਮਹਾਰਾਜ ਕਹਿੰਦੇ ਰਹਾਉ ਚਰਣਹ ਸੰਗ ਲੱਗਾ, ਅਸੀਂ ਤੁਹਾਡੇ ਚਰਨਾਂ ਦੇ ਸੰਗ ਲੱਗੀਆਂ ਹੀ ਰਹੀਏ, ਤੁਹਾਡੀਆਂ ਦਾਸੀਆਂ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਮੇਰੀ ਸਖੀ ਸਹੇਲੜੀ ਹੋ ਪ੍ਰਭ ਕੈ ਚਰਨ ਲਗੈ, ਮਨ ਪ੍ਰਿਆ ਪ੍ਰੇਮ ਘਣਾ ਹਰ ਕੀ ਭਗਤ ਮੰਗੈ। ਮੇਰੀ ਸਖੀ ਸਹੇਲੜੀ ਹੋ, ਅਰਥਾਤ ਕਿ ਮੇਰੀ ਸਖੀਆ ਸਹੇਲੜੀਓ, ਭਾਵ ਕਿ ਸਤ ਸੰਗੀ ਜਨੋ, ਹੇ ਗੁਰਮੁਖੋ, ਗੁਰੂ ਪਿਆਰਿਓ, ਹੇ ਮੇਰੇ ਗੁਰ ਭਾਈਓ। ਕਹਿੰਦੇ ਪ੍ਰਭ ਕੈ ਚਰਨ ਲਗੈ, ਆਓ ਆਪਾਂ ਮਿਲ ਕੇ ਇਕੱਤਰ ਹੋ ਕੇ ਸੰਗਤੀ ਰੂਪ ਦੇ ਵਿੱਚ ਉਹ ਪ੍ਰਭੂ ਪਤੀ ਦੇ, ਸੁਆਮੀ ਦੇ, ਮਾਲਕ ਦੇ, ਪਰਮੇਸ਼ਰ ਦੇ ਚਰਨੀ ਲੱਗਣਾ ਕਰੀਏ। ਕਹਿੰਦੇ ਮਨ ਪ੍ਰਿਆ ਪ੍ਰੇਮ ਘਣਾ ਹਰ ਕੀ ਭਗਤ ਮੰਗੈ। ਮਨ ਪ੍ਰਿਆ ਪ੍ਰੇਮ ਘਣਾ, ਮਨ ਦੇ ਵਿੱਚ ਉਹ ਪਿਆਰੇ ਦਾ ਪ੍ਰੇਮ ਬਹੁਤ ਸੰਘਣਾ ਉਤਪੰਨ ਹੋਇਆ, ਬੜੀ ਤੀਬਰ ਇੱਛਾ ਉਹਦੇ ਦਰਸ਼ਨਾਂ ਦੀ ਉਤਪੰਨ ਹੋਈ ਸਾਡੇ ਮਨ ਦੇ ਵਿੱਚ। ਸੋ ਮਹਾਰਾਜ ਕਹਿੰਦੇ ਹਰ ਕੀ ਭਗਤ ਮੰਗੈ, ਉਹ ਹਰੀ ਦੇ ਦਰ ਤੋਂ ਹਰੀ ਦੀ ਭਗਤੀ ਦੀ ਦਾਤ ਮੰਗੀਏ ਆਪਾਂ ਇਕੱਤਰ ਹੋ ਕੇ। ਕਹਿੰਦੇ ਹਰ ਭਗਤ ਪਾਈਐ ਪ੍ਰਭ ਧਿਆਈਐ ਜਾਏ ਮਿਲੀਐ ਹਰ ਜਨਾ। ਮਨ ਮੋਹ ਬਿਕਾਰ ਤਜੀਐ ਅਰਪ ਤਨ ਧਨ ਇਹੋ ਮਨਾ।
ਹਰ ਭਗਤ ਪਾਈਐ ਪ੍ਰਭ ਧਿਆਈਐ। ਉਹ ਹਰੀ ਪਰਮੇਸ਼ਰ ਜੀ ਦੇ ਦਰ ਤੋਂ ਹਰੀ ਦੀ ਭਗਤੀ ਪਾਉਣੀ ਕਰੀਏ ਆਪਾਂ। ਉਸ ਪ੍ਰਭੂ ਜੀ ਨੂੰ, ਸੁਆਮੀ ਜੀ ਨੂੰ, ਮਾਲਕ ਜੀ ਨੂੰ ਧਿਆਉਣਾ ਕਰੀਏ ਆਪਾਂ। ਔਰ ਮਹਾਰਾਜ ਕਹਿੰਦੇ, ਜਾਏ ਮਿਲੀਐ ਹਰ ਜਨਾ, ਔਰ ਜਾ ਕੇ ਉਹ ਹਰੀ ਜਨਾਂ ਨੂੰ, ਹਰੀ ਦੇ ਦਾਸਾਂ ਨੂੰ, ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲਣਾ ਕਰੀਏ। ਹੇ ਸਤਸੰਗੀ ਜਨੋ, ਕਹਿੰਦੇ, ਮਾਨ ਮੋਹ ਵਿਕਾਰ ਤਜੀਐ ਅਰਪ ਤਨ ਧਨ ਇਹੋ ਮਨਾ। ਮਾਨ ਮੋਹ ਵਿਕਾਰ ਤਜੀਐ, ਆਪਣੇ ਅੰਦਰ ਦਾ ਮਾਣ, ਹੰਕਾਰ, ਘਮੰਡ ਜਾਂ ਗਰੂਰ ਵਗੈਰਾ, ਮੋਹ ਵਗੈਰਾ ਅਤੇ ਵਿਕਾਰਾਂ ਨੂੰ ਤਜਣਾ ਕਰੀਏ, ਛੱਡਣਾ ਕਰੀਏ, ਐਬਾਂ ਔਗਣਾਂ ਨੂੰ। ਔਰ ਮਹਾਰਾਜ ਕਹਿੰਦੇ, ਅਰਪ ਤਨ ਧਨ ਇਹੋ ਮਨਾ, ਆਪਣਾ ਤਨ ਵੀ ਅਰਪਣ ਕਰ ਦਈਏ ਆਪਣੇ ਪਿਆਰੇ ਦੇ, ਧਨ ਵੀ ਅਰਪਣ ਕਰ ਦਈਏ ਤੇ ਪਾਤਸ਼ਾਹ ਕਹਿੰਦੇ ਇਹ ਮਨ ਵੀ ਉਸ ਪਿਆਰੇ ਦੇ ਅਰਪਣ ਕਰ ਦੇਵੀਏ। ਕਹਿੰਦੇ, ਬਡ ਪੁਰਖ ਪੂਰਨ ਗੁਣ ਸੰਪੂਰਨ ਭ੍ਰਮ ਭੀਤ ਹਰ ਹਰ ਮਿਲ ਭਗਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ ਹਰ ਨਾਮ ਨਿਤ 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 ਜਪਹਿ। ਬਡ ਪੁਰਖ ਪੂਰਨ ਗੁਣ ਸੰਪੂਰਨ, ਉਹ ਸਾਰਿਆਂ ਤੋਂ ਵੱਡਾ ਪੁਰਖ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਕਹਿੰਦੇ ਪਰਿਪੂਰਨ ਹੈ। ਗੁਣ ਸੰਪੂਰਨ, ਉਹ ਗੁਣਾਂ ਦੇ ਨਾਲ ਪੂਰੀ ਤਰ੍ਹਾਂ ਭਰਿਆ ਪਿਆ ਹੈ ਅਕਾਲ ਪੁਰਖ ਵਾਹਿਗੁਰੂ। ਭਰਮ ਭੀਤ ਹਰ ਹਰ ਮਿਲ ਭਗਹਿ, ਤੇ ਜਿਹੜੀ ਭਰਮ ਦੀ ਭੀਤ ਹੈ ਨਾ, ਭਰਮ ਦੀ ਕੰਧ ਹੈ, ਸ਼ੱਕ ਦੀ ਕੰਧ ਹੈ ਆਤਮਾ ਔਰ ਪਰਮਾਤਮਾ ਦੇ ਦਰਮਿਆਨ, ਮਹਾਰਾਜ ਕਹਿੰਦੇ ਉਹ ਹਰੀ ਹਰੀ ਨੂੰ ਮਿਲ ਕੇ ਭਗਹਿ, ਭੱਜ ਜਾਂਦੀ ਆ, ਡਿੱਗ ਪੈਂਦੀ ਆ ਭਰਮ ਦੀ ਕੰਧ। ਕਹਿੰਦੇ, ਬਿਨਵੰਤ ਨਾਨਕ ਸੁਣ ਮੰਤਰ ਸਖੀਏ ਹਰ ਨਾਮ ਨਿਤ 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 ਜਪਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਬੇਨਤੀਆਂ ਕਰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਸਖੀਏ, ਹੇ ਸਹੇਲੀਏ, ਗੁਰਮੁਖਾ ਗੁਰੂ ਪਿਆਰਿਆ ਸਤਸੰਗੀ ਜਨਾ, ਤੂੰ ਮੰਤਰ ਸੁਣਨਾ ਕਰ। ਮਹਾਰਾਜ ਕਹਿੰਦੇ, ਹਰ ਨਾਮ ਨਿਤ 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 ਜਪਹਿ, ਕਿ ਹਰੀ ਦੇ ਨਾਮ ਨੂੰ ਆਪਾਂ ਨਿਤ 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 ਜਪਣਾ ਕਰੀਏ, ਸਦੀਵ ਕਾਲ ਦੇ ਵਿੱਚ, ਵਰਤਮਾਨ ਭੂਤ ਤੇ ਭਵਿੱਖ ਦੇ ਵਿੱਚ, ਜਾਂ ਫਿਰ ਮਨ, ਬਾਣੀ ਔਰ ਕਰਮ ਕਰਕੇ ਉਸ ਪਰਮੇਸ਼ਰ ਜੀ ਨੂੰ ਸਦਾ ਹੀ ਜਪਣਾ ਕਰੀਏ। ਹੇ ਸਖੀਏ, ਤੂੰ ਸਾਡਾ ਮੰਤਰ ਸੁਣਨਾ ਕਰ। ਸੋ ਅੱਗੋਂ ਆਪਣੇ ਛੰਦ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰ ਨਾਰ ਸੁਹਾਗਣੇ ਸਭ ਰੰਗ ਮਾਣੇ, ਰਾਂਡ ਨਾ ਬੈਸਈ ਪ੍ਰਭ ਪੁਰਖ ਚਿਰਾਣੇ।
ਹਰ ਨਾਰ ਸੁਹਾਗਣੇ, ਅਰਥਾਤ ਕਿ ਹਰੀ ਦੀਆਂ ਨਾਰਾਂ ਹੀ ਅਸਲ ਦੇ ਵਿੱਚ ਸੁਹਾਗਣਾਂ ਨੇ। ਭਾਵ ਕਿ ਜਿਹੜੇ ਸਤਸੰਗੀ ਜਨ ਨੇ, ਗੁਰਮੁਖ ਗੁਰੂ ਪਿਆਰੇ ਨੇ ਨਾ, ਉਹੀ ਮਹਾਰਾਜ ਕਹਿੰਦੇ ਉਹ ਪਤੀ ਪਰਮੇਸ਼ਰ ਵਾਹਿਗੁਰੂ ਦੀਆਂ ਅਸਲ ਸੁਹਾਗਣਾਂ ਨੇ। ਔਰ ਸਭ ਰੰਗ ਮਾਣੇ, ਅਰਥਾਤ ਕਿ ਉਹ ਆਪਣੇ ਪਿਆਰੇ ਦੇ ਸਾਰੇ ਰੰਗਾਂ ਨੂੰ ਮਾਣਨਾ ਕਰਦੀਆਂ ਨੇ, ਭੋਗਣਾ ਕਰਦੀਆਂ ਹਨ। ਕਹਿੰਦਾ ਰਾਂਡ ਨਾ ਬੈਸਈ ਪ੍ਰਭ ਪੁਰਖ ਚਿਰਾਣੇ। ਤੇ ਗੁਰਮੁਖ ਰੂਪੀ ਸੁਹਾਗਣਾਂ ਮਹਾਰਾਜ ਕਹਿੰਦਾ ਕਦੇ ਵੀ ਰੰਡੇਪੇ ਦੇ ਵਿੱਚ ਨਹੀਂ ਬਹਿੰਦੀਆਂ, ਵਿਧਵਾ ਹੋ ਕੇ ਨਹੀਂ ਬਹਿੰਦੀਆਂ। ਕਿਉਂਕਿ ਜਿਵੇਂ ਪਾਤਸ਼ਾਹ ਕਹਿੰਦੇ ਨਾ, ਨਾ ਉਹ ਮਰਾ ਨਾ ਹੋਵੈ ਸੋਗ, ਐਵੇਂ ਪਾਤਸ਼ਾਹ ਕਹਿੰਦਾ ਪ੍ਰਭ ਪੁਰਖ ਚਿਰਾਣੇ, ਅਰਥਾਤ ਕਿ ਉਹ ਜਿਹੜਾ ਪ੍ਰਭੂ ਪੁਰਖ ਹੈ, ਸੁਆਮੀ ਪੁਰਖ, ਅਕਾਲ ਪੁਰਖ ਵਾਹਿਗੁਰੂ ਹੈ ਨਾ, ਪਤੀ ਪਰਮੇਸ਼ਰ, ਉਹ ਬਹੁਤ ਚਿਰਾਣਾ ਭਾਵ ਚਿਰੋਕਣਾ ਹੈ, ਮੁੱਢ ਕਦੀਮ ਦਾ ਹੈ। ਕਹਿੰਦੇ ਨਹਿ ਦੂਖ ਪਾਵੈ ਪ੍ਰਭ ਧਿਆਵੈ ਧੰਨ ਤੇ ਬਡਭਾਗੀਆ। ਸੁਖ ਸਹਜ ਸੋਵੈ ਕਿਲਬਿਖ ਖੋਵੈ ਨਾਮ ਰਸ ਰੰਗ ਜਾਗੀਆ। ਨਹਿ ਦੂਖ ਪਾਵੈ ਪ੍ਰਭ ਧਿਆਵੈ, ਉਹ ਆਪਣੇ ਜੀਵਨ ਦੇ ਵਿੱਚ ਕਦੇ ਵੀ ਦੁੱਖ ਨਹੀਂ ਪਾਉਂਦੀਆਂ। ਉਹ ਆਪਣੇ ਪ੍ਰਭੂ ਨੂੰ, ਸੁਆਮੀ ਨੂੰ, ਮਾਲਕ ਨੂੰ ਧਿਆਉਂਦੀਆਂ ਹੀ ਰਹਿੰਦੀਆਂ ਨੇ। ਮਹਾਰਾਜ ਕਹਿੰਦੇ ਧੰਨ ਤੇ ਵਡਭਾਗੀਆ, ਧੰਨ ਨੇ, ਧੰਨਤਾ ਯੋਗ ਨੇ ਉਹ ਵੱਡਿਆਂ ਭਾਗਾਂ ਵਾਲੀਆਂ ਸੁਹਾਗਣਾਂ ਜੀਵ ਰੂਪੀ ਇਸਤਰੀਆਂ। ਕਹਿੰਦੇ ਸੁਖ ਸਹਿਜ ਸੋਵਹਿ ਕਿਲਬਿਖ ਖੋਵਹਿ ਨਾਮ ਰਸ ਰੰਗ ਜਾਗੀਆ। ਸੁਖ ਸਹਿਜ ਸੋਵੈ, ਉਹ ਸਹਿਜ ਅਵਸਥਾ ਦੀ ਧਾਰਨੀ ਹੋ ਕੇ ਸੁੱਖਾਂ ਦੀ ਨੀਂਦੇ ਸੌਣਾ ਕਰਦੀਆਂ ਨੇ, ਚੈਨ 'ਚ ਜੀਵਨ ਬਤੀਤ ਕਰਦੀਆਂ ਹਨ। ਔਰ ਕਿਲਬਿਖ ਖੋਵਹਿ, ਅਰਥਾਤ ਕਿ ਉਹ ਸਾਰੇ ਪਾਪਾਂ ਨੂੰ ਗਵਾ ਦਿੰਦੀਆਂ ਹਨ। ਨਾਮ ਰਸ ਰੰਗ ਜਾਗੀਆ, ਨਾਮ ਰਸ ਦੇ ਵਿੱਚ ਐਨ ਗੜੁੱਚ ਹੋਈਆਂ, ਉਹ ਰੰਗ ਅਰਥਾਤ ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਜਾਗੀਆਂ ਹੀ ਰਹਿੰਦੀਆਂ ਨੇ, ਜਾਗਰਤ ਰਹਿੰਦੀਆਂ ਨੇ, ਚੇਤੰਨ ਜਾਂ ਸਾਵਧਾਨ ਹੀ ਰਹਿੰਦੀਆਂ ਨੇ। ਕਹਿੰਦੇ ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ ਪ੍ਰਿਆ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ ਹਰ ਮਿਲੇ ਪੁਰਖ ਚਿਰਾਣੇ। ਮਿਲ ਪ੍ਰੇਮ ਰਹਿਣਾ, ਉਹ ਪ੍ਰੇਮ ਸਹਿਤ ਮਿਲ ਕੇ ਰਹਿਣਾ ਕਰਦੀਆਂ ਨੇ ਆਪਣੇ ਪਤੀ ਪਰਮੇਸ਼ਰ ਦੇ ਨਾਲ। ਹਰ ਨਾਮ ਗਹਿਣਾ, ਤੇ ਹਰੀ ਦਾ ਨਾਮ ਰੂਪੀ ਗਹਿਣਾ ਪਹਿਨਦੀਆਂ ਨੇ ਜਾਂ ਹਰੀ ਦੇ ਨਾਮ ਨੂੰ ਗ੍ਰਹਿਣ ਕਰਕੇ ਰੱਖਦੀਆਂ ਹਨ। ਔਰ ਮਹਾਰਾਜ ਕਹਿੰਦੇ ਪ੍ਰਿਆ ਬਚਨ ਮੀਠੇ ਭਾਣੇ, ਉਹ ਆਪਣੇ ਪਿਆਰੇ ਦੇ ਬਚਨ ਉਹਨਾਂ ਦੇ ਮਨ ਨੂੰ ਬਹੁਤ ਮਿੱਠੇ ਲੱਗਦੇ ਨੇ, ਮਨ ਨੂੰ ਭਾ ਜਾਂਦੇ ਨੇ। ਕਹਿੰਦੇ ਬਿਨਵੰਤ ਨਾਨਕ ਮਨ ਇੱਛ ਪਾਈ ਹਰ ਮਿਲੇ ਪੁਰਖ ਚਿਰਾਣੇ।
ਬਿਨਵੰਤ ਨਾਨਕ ਮਨ ਇੱਛ ਪਾਈ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਮਨ ਦੀ ਇੱਛਾ ਅਨੁਸਾਰ ਉਹਦੇ ਦਰਸ਼ਨਾਂ ਦੀ ਦਾਤ ਪਾਉਣੀ ਕੀਤੀ ਹੈ। ਔਰ ਹਰ ਮਿਲੇ ਪੁਰਖ ਚਿਰਾਣੇ, ਉਹ ਚਿਰੋਕਣੇ ਪੁਰਖ, ਮੁੱਢ ਕਦੀਮ ਦੇ ਪੁਰਖ, ਅਕਾਲ ਪੁਰਖ ਵਾਹਿਗੁਰੂ ਸਾਨੂੰ ਮਿਲ ਪਏ। ਸੋ ਅੱਗੋਂ ਆਪਣੇ ਛੰਤ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ, ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਤਿਤ ਗ੍ਰਹਿ ਸੋਹਿਲੜੇ, ਅਰਥਾਤ ਕਿ ਉਸ ਹਿਰਦੇ ਰੂਪੀ ਘਰ ਦੇ ਵਿੱਚ, ਸੋਹਿਲੜੇ ਅਰਥਾਤ ਖੁਸ਼ੀ ਦੇ ਗੀਤ ਚੱਲਦੇ ਹਨ। ਔਰ ਮਹਾਰਾਜ ਕਹਿੰਦੇ ਕੋਡ ਆਨੰਦ, ਅਰਥਾਤ ਕਿ ਕਰੋੜਾਂ ਹੀ ਆਨੰਦ ਉਤਪੰਨ ਹੁੰਦੇ ਹਨ। ਕਿਹੜੇ ਹਿਰਦੇ ਰੂਪੀ ਘਰ ਦੇ ਵਿੱਚ? ਕਹਿੰਦੇ ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਜਿਹੜੇ ਮਨ ਅਥਵਾ ਤਨ ਦੇ ਵਿੱਚ ਰਵ ਰਿਹਾ ਹੈ, ਸਮਾਇਆ ਹੋਇਆ ਹੈ। ਕੌਣ? ਪ੍ਰਭ ਪਰਮਾਨੰਦਾ, ਉਹ ਸੁਆਮੀ ਜੀ, ਪਰਮ ਆਨੰਦ ਸਰੂਪ ਮਾਲਕ ਜੀ। ਕਹਿੰਦੇ ਹਰਿ ਕੰਤ ਅਨੰਤ ਦਇਆਲ ਸ੍ਰੀ ਧਰ ਗੋਬਿੰਦ ਪਤਿਤ ਉਧਾਰਣੋ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ ਭੈ ਸਿੰਧ ਸਾਗਰ ਤਾਰਣੋ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਉਹ ਜਿਹੜਾ ਹਰੀ ਰੂਪੀ ਕੰਤ ਹੈ ਨਾ, ਹਰੀ ਰੂਪੀ ਪ੍ਰਾਹੁਣਾ, ਹਰੀ ਰੂਪੀ ਖਸਮ ਹੈ, ਅਨੰਤ ਹੈ ਮਹਾਰਾਜ ਕਹਿੰਦੇ ਅੰਤ ਤੋਂ ਰਹਿਤ ਬੇਸ਼ੁਮਾਰ ਹੈ ਉਹ। ਦਇਆਲ ਦਇਆ ਦਾ ਘਰ ਹੈ, ਸ੍ਰੀ ਧਰ ਮਾਇਆ ਨੂੰ ਧਾਰਨ ਕਰਨੇ ਵਾਲਾ, ਮਾਇਆ ਦਾ ਪਤੀ ਹੈ। ਗੋਬਿੰਦ ਅਰਥਾਤ ਕਿ ਸ੍ਰਿਸ਼ਟੀ ਦਾ ਰਾਜਾ ਹੈ। ਪਤਿਤ ਉਧਾਰਣੋ, ਮਲੀਨਾਂ ਨੂੰ, ਗੰਦਿਆਂ ਨੂੰ, ਅਸ਼ੁੱਧਾਂ ਨੂੰ, ਭਿੱਟਿਆਂ ਹੋਇਆਂ ਨੂੰ ਉਧਾਰਨ ਵਾਲਾ ਹੈ, ਪਾਰ ਉਤਾਰਾ ਕਰਨੇ ਵਾਲਾ ਹੈ। ਕਹਿੰਦਾ ਪ੍ਰਭ ਕਿਰਪਾ ਧਾਰੀ ਹਰ ਮੁਰਾਰੀ ਭੈ ਸਿੰਧ ਸਾਗਰ ਤਾਰਣੋ। ਪ੍ਰਭ ਕਿਰਪਾ ਧਾਰੀ, ਉਹ ਪ੍ਰਭੂ ਜੀ ਨੇ, ਸੁਆਮੀ ਜੀ ਨੇ, ਮਾਲਕ ਜੀ ਨੇ ਕਿਰਪਾ ਧਾਰਨ ਕੀਤੀ, ਕਿਰਪਾ ਦੇ ਘਰ ਦੇ ਵਿੱਚ ਆਏ। ਹਰ ਮੁਰਾਰੀ, ਉਹ ਹਰ ਥਾਂ ਵਿਆਪਕ ਹਰੀ ਜੀ ਨੇ, ਮੁਰਾਰੀ ਅਰਥਾਤ ਮੁਰ ਰਾਖਸ਼ ਦੇ ਵੈਰੀ ਅਕਾਲ ਪੁਰਖ ਵਾਹਿਗੁਰੂ ਜੀ ਨੇ। ਭੈ ਸਿੰਧ ਸਾਗਰ ਤਾਰਣੋ, ਜਿਹੜਾ ਭਵ ਸਿੰਧ ਤੋਂ ਜਾਂ ਭੈ ਦਾਇਕ ਸੰਸਾਰ ਰੂਪੀ ਸਮੁੰਦਰ ਤੋਂ, ਸਾਗਰ ਤੋਂ ਜੀਵਾਂ ਨੂੰ ਤਾਰਨ ਦੇ ਸਮਰੱਥ ਹੈ। ਕਹਿੰਦੇ ਜੋ ਸਰਣ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ।
ਜੋ ਸਰਣ ਆਵੈ ਤਿਸ ਕੰਠ ਲਾਵੈ। ਜਿਹੜਾ ਵੀ ਉਹ ਪਤੀ ਪਰਮੇਸ਼ਰ ਵਾਹਿਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਨਾ, ਉਹਦੇ ਚਰਨਾਂ 'ਚ ਡਿੱਗ ਪੈਂਦਾ। ਤਿਸ ਕੰਠ ਲਾਵੈ, ਉਸੇ ਨੂੰ ਹੀ ਪਾਤਸ਼ਾਹ ਜੀ ਫੜ ਕੇ ਗਲ ਦੇ ਨਾਲ ਲਾ ਲੈਂਦੇ ਨੇ, ਕੰਠ ਦੇ ਨਾਲ ਲਾ ਲੈਂਦੇ ਨੇ। ਇਹੋ ਬਿਰਦ ਸੁਆਮੀ ਸੰਦਾ। ਤੇ ਮਹਾਰਾਜ ਕਹਿੰਦੇ ਮਾਲਕ ਜੀ ਦਾ ਬਿਰਦ ਅਰਥਾਤ ਮੁੱਢ ਕਦੀਮ ਦਾ ਸੁਭਾਅ ਹੈ, ਉਹਦਾ ਲੱਛਣ ਹੈ, ਉਹਦਾ ਖਾਸਾ ਹੈ। ਕਹਿੰਦਾ ਬਿਨਵੰਤ ਨਾਨਕ ਹਰ ਕੰਤ ਮਿਲਿਆ ਸਦਾ ਕੇਲ ਕਰੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਾਨੂੰ ਉਹ ਹਰੀ ਰੂਪੀ ਕੰਤ ਮਿਲਿਆ, ਹਰੀ ਰੂਪੀ ਪ੍ਰਾਹੁਣਾ ਮਿਲਿਆ। ਕਿਹੜਾ? ਜਿਹੜਾ ਮਹਾਰਾਜ ਕਹਿੰਦੇ ਸਦਾ ਕੇਲ ਕਰੰਦਾ, ਜਿਹੜਾ ਸਦਾ ਹੀ ਮਹਾਰਾਜ ਕਹਿੰਦੇ ਕਲੋਲ ਕਰਦਾ ਰਹਿੰਦਾ, ਚੋਜ ਤਮਾਸ਼ੇ ਕਰਦਾ ਰਹਿੰਦਾ ਹੈ। ਕਹਿੰਦੇ ਜੋ ਸਰਣ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ ਸਦਾ ਕੇਲ ਕਰੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।